ਪੰਜਾਬ ਦਾ ਭਲਾ ਚਾਹੁੰਨੇ ਹਾਂ ਤਾਂ ਭਗਵੰਤ ਮਾਨ ਨੂੰ ਹਟਾ ਕੇ ਪੰਜਾਬ ਨੂੰ ਦੂਜਾ ਮੁੱਖ ਮੰਤਰੀ ਦਿੱਤਾ ਜਾਵੇ ਸਰਕਾਰ ਦਾ ਮਾਨ ਸੁਵਾਨ ਦਾ ਭਾ ਜਿਸ਼ਨ ਸਰਕਾਰ ਨਿਕਮੀ ਸਰਕਾਰ ਨੇ ਅਜੇ ਤੱਕ ਰਿਜੈਸ਼ਨ ਚੋਰ ਮੁਲਾਜ਼ਮ ਖਿਲਾਫ ਇੱਕ ਵੀ ਕਾਰਵਾਈ ਨਹੀਂ ਕੀਤੀ ਨਾ ਕਾਰਵਾਈ ਕਰੋ ਲਗਭਗ 1 ਸਾਲ ਤੋਂ ਵਿਜੀਸ਼ਨ ਚੋਰਾ ਖਿਲਾਫ ਡਿਵੀਜ਼ਨ ਜ਼ਿਲ੍ਹਾ ਤੇ ਬਲਾਕ ਪੱਧਰ ਤੇ ਰੋਸ ਧੜਨੇ ਪ੍ਰਦਰਸ਼ਨ ਤੇ ਪੁਖੜਤਾ ਆਦ ਕਰ ਰਿਹਾ ਹੈ ਹਾਂਜੀ 달ਚੰਦ ਪੁਆਰ ਜੀ ਅੱਜ ਤੁਸੀਂ ਫੇਰ ਤੁਰ ਫਿਰ ਕੇ ਪ੍ਰਦਰਸ਼ਨ ਕਰ ਰਹੇ ਹੋ ਕੀ ਮਾਮਲਾ ਔਰ ਕਿੰਨੇ ਸਮੇਂ ਤੋਂ ਜਿਹੜਾ ਮਾਮਲਾ ਲਟਕਦਾ ਆ ਰਿਹਾ ਸਰ ਮੈਂ ਢਾਲਚੇ ਪੰवार ਸਮਾਜਿਕ ਕਾਰਕਟਰ ਜੈ ਤੋਂ ਮਾਮਲਾ ਵਿਜੇਸ਼ਨ ਚੋਰਾਂ ਦੇ ਖਿਲਾਫ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ ਵਿਜੇਸ਼ਨ ਚੋਰ ਕਿਹੜੇ ਨੇ ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦੀ ਜਾੜੀ ਸਰਟੀਫਿਕੇਟ ਬਣਾ ਕੇ ਸਰਕਾਰ ਦੇ ਵੱਖ-ਵੱਖ ਡਿਪਾਰਟਮੈਂਟਾਂ ਵਿੱਚ ਵੱਡੇ ਪੱਧਰ ਤੇ ਨੌਕਰਸ਼ਾਹੀ ਕਾਬਜ ਹਨ ਉਹਨਾਂ ਨੌਕਰਸ਼ਾਹੀ ਖਿਲਾਫ ਲਗਭਗ 1 ਸਾਲ ਮੁਹਾਲੀ ਵਿਖੇ ਮੋਰਚਾ ਲੱਗਣ ਦੇ ਬਾਵਜੂਦ ਵੀ ਜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਤੋਂ ਬਾਅਦ ਮੈਂ ਲਗਭਗ 1 ਸਾਲ ਤੋਂ ਰਿਜੇਸ਼ਨ ਚੋਰਾ ਖਿਲਾਫ ਡਿਵੀਜ਼ਨ ਜ਼ਿਲ੍ਹਾ ਤੇ ਬਲਾਕ ਪੱਧਰ ਤੇ ਰੋਸ ਧਰਨੇ ਪਦਰਸ਼ਨ ਤੇ ਪੁਖੜ ਤਾਲਾਦ ਕਰ ਰਿਹਾ ਹੈ ਪਰ ਨਿਕੰਮੀ ਸਰਕਾਰ ਨੇ ਅਜੇ ਤੱਕ ਰਿਜਿਸਟਰ ਚੋਰ ਮੁਲਾਜ਼ਮ ਖਿਲਾਫ ਇੱਕ ਵੀ ਕਾਰਵਾਈ ਨਹੀਂ ਕੀਤੀ ਪੰਜਾਬ ਦੇ ਆਮ ਆਦਮੀ ਦਾ ਮੁੱਖ ਮੰਤਰੀ ਨਿਕੰਮਾ ਹੈ ਕੇਜਰੀਵਾਲ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਦਾ ਭਲਾ ਚਾਹੁੰਨੇ ਹੋ ਤਾਂ ਭਗਵੰਤ ਮਾਨ ਨੂੰ ਫਟਾ ਕੇ ਪੰਜਾਬ ਨੂੰ ਦੂਜਾ ਮੁੱਖ ਮੰਤਰੀ ਦਿੱਤਾ ਜਾਵੇ ਤਾਂ ਕਿ ਪੰਜਾਬ ਦੀ ਭਲਾਈ ਹੋ ਸਕੇ ਇਹ ਚੋਰੀ ਛੁਪੇ ਸਾਹ ਜਰ ਹੈ ਇਹ ਕਾਬਲ ਮੁੱਖ ਮੰਤਰੀ ਨਹੀਂ ਹੈ ਦੇ ਪੰਜਾਬ ਦੇ ਬਹੁਜਨ ਸਮਾਜ ਦੇ ਜੀ ਗਿਆ ਨਹੀਂ ਦਿੱਤਾ ਜਾ ਰਿਹਾ ਪੰਜਾਬੀ ਤੇ ਪਛੜੇ ਸਮਾਜ ਦੀ ਨੌਕਰੀਆਂ ਚੋਰੀਆਂ ਹੋਣ ਦੇ ਬਾਵਜੂਦ ਨੌਕਰੀਆਂ ਤੇ ਡਾਕਾ ਮਾਰਨ ਦੇ ਬਾਵਜੂਦ ਲਿਖਤੀ ਸ਼ਿਕਾਇਤਾਂ ਕਰਨ ਦੇ ਬਾਵਜੂਦ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਸਬੰਧਤ ਵਿਭਾਗ ਦੀ ਮੰਤਰੀ ਡਾਕਟਰ ਬਲਜੀਤ ਕੌਰ ਵੀ ਅਯੋਗ ਸਿੱਧ ਹੋਈ ਹੈ ਡਾਕਟਰ ਬਲਜੀਤ ਕੌਰ ਨੂੰ ਵੀ ਲਾਇਆ ਜਾਵੇ ਇਹ ਦੋ ਮਨਿਸਟਰ ਕਾਬਲ ਨਹੀਂ ਹੈ ਰਾਜ ਸਰਕਾਰ ਨੂੰ ਸਾਹਮਣ ਦੇ ਸਰਕਾਰ ਦੇ ਇਹਨਾਂ ਖਿਲਾਫ ਕਾਰਵਾਈ ਕਰੇ ਪੰਜਾਬ ਦੇ ਗਵਰਨਰ ਨੂੰ ਅੱਜ ਮੰਗ ਪੱਤਰ ਵੀ ਦੇਣਾ ਹੈ ਸਰਕਾਰ ਦੇ ਖਿਲਾਫ ਸ਼ਿਕਾਇਤ ਕਰਦੇ ਲੈ ਕੇ ਆਏ ਨੇ ਇਕਾਮ ਹੈ ਪ੍ਰਦਰਸ਼ਨ ਕਰ ਰਹੇ ਹਨ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਕੋਰਟ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਨੂੰ ਕਿਹੜੇ 70 ਜਾਲੀ ਜਾਤੀ ਸਾਡੀ ਕੇਡ ਦੇ ਜਿਹੜੇ ਜੋਬ ਕਰ ਰਹੇ ਉਹਨਾਂ ਦੀ ਲਿਸਟ ਸੌਂਪੀ ਗਈ ਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਉਹਨਾਂ ਤੇ ਕਾਰਵਾਈ ਨਹੀਂ ਹੋਈ ਹੁਣ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਪੁੱਛਿਆ ਗਿਆ ਹੈ ਕਿ ਤੁਸੀਂ ਕਾਰਵਾਈ ਨਹੀਂ ਕੀਤੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖ ਲਓ ਸਰਕਾਰ ਕੋਰਟ ਨੇ ਵੀ ਮੋਰ ਲਾਤੀ ਸਰਕਾਰ ਭਗਵੰਤ ਮਾਨ ਸਰਕਾਰ ਨਿਕਮੀ ਹੈ ਸਬੰਧਿਤ ਵਿਭਾਗ ਦੇ ਮੰਤਰੀ ਡਾਕਟਰ ਬਲਜੀਤ ਕੌਰ ਨਿਕਮੀ ਯੋਗ ਅਯੋਗ ਸਦਨ ਮੰਤਰੀ ਨੇ ਇਹਨਾਂ ਨੇ 10 ਸਾਲ ਦੇ ਬਾਵਜੂਦ ਲੰਗਨ ਤੇ ਬਾਵਜੂਦ ਇੱਕ ਵੀ ਸਰਕਾਰੀ ਮੁਲਾਜ਼ਮ ਖਿਲਾਫ ਕਾਰਵਾਈ ਨਹੀਂ ਕੀਤੀ ਕੀ ਉਹਨਾਂ ਮੁਲਾਜ਼ਮਾਂ ਤੇ ਵੀ ਕਾਰਵਾਈ ਬੰਦੀ ਹੈ ਜੀ ਜਿਹੜੇ ਇਸ ਸਰਟੀਫਿਕੇਟ ਬਣਾਉਣ ਦੇ ਵਿੱਚ ਆਪਣਾ ਉਹਨਾਂ ਨੇ ਯੋਗਦਾਨ ਪਾਇਆ ਕਿਸੇ ਨੇ ਮੋਹਰ ਲਗਾਈ ਆ ਕਿਸੇ ਨੇ ਉਹਨੂੰ ਵੈਰੀਫਾਈ ਕੀਤਾ ਹੈ ਕਿ ਉਹਨਾਂ ਤੇ ਵੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਹਾਂ ਜਿਨ੍ਹਾਂ ਨੇ ਵੈਰੀਫਾਈ ਕੀਤੀ ਹੈ ਸਰਟੀਫਿਕੇਟ ਬਣਵਾਇਆ ਹੈ ਸਹਿਯੋਗ ਦਿੱਤਾ ਹੈ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਾਹੀ ਇਹ ਸੰਖਿਆ ਵਢੀ ਜਾਂਦੀ ਹੈ ਜੀ ਪੰਜਾਬ ਰਾਜ ਪਰਚੇ ਲਗਭਗ 10000 ਜਾਲੀ ਮੁਲਾਜ਼ਮ ਸਰਕਾਰੀ ਦਫਤਰਾਂ ਵਿੱਚ ਕੰਮ ਕਰਦੇ ਨੇ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਸਰਕਾਰ ਦੀ ਸਕੂਟ ਸਕੂਟਰ ਨਹੀਂ ਕਮੇਟੀ ਹੈ ਉਹ ਵੀ ਨਕਾਰਾ ਸਿੱਧ ਹੋਈ ਹੈ ਜੀ ਇਹ ਮੇਰੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਹਾਈ ਪਾਵਰ ਅਠਾਟੀ ਕਾਇਮ ਕਰਕੇ ਜਾਲੀ ਸਰਟੀਫਿਕੇਟ ਵਾਲੇ ਰਿਜਿਸਨ ਚੋਰ ਮੁਲਾਜ਼ਮ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਹੁਣ ਪਿੱਛੇ ਜੇ ਇੱਕ ਵੈਟਨਰੀ ਅਫੀਸਰ ਆ ਉਹਨਾਂ ਦਾ ਜਾਲੀ ਜਾਤੀ ਸਰਟੀਫਿਕੇਟ ਵੀ ਜਿਹੜਾ ਰੱਦ ਹੋਇਆ ਪੰਜਾਬ ਪਦਰੀਏ ਸਟੇਟ ਸਕਿਉਰਿਟੀ ਕਮੇਟੀ ਆ ਉਹਨਾਂ ਨੇ ਸ਼ਿਫਾਰਸ਼ ਕੀਤੀ ਆ ਕਿ ਇਹਨਾਂ ਜਿਹੜੀਆਂ ਸੁਭਾਵਾਂ ਸੀ ਉਹਨਾਂ ਨੂੰ ਵਾਪਸ ਲਿਆ ਜਾਵੇ ਤੇ ਜੋ ਇਹਨਾਂ ਨੇ ਇਸ ਨੌਕਰੀ ਦੌਰਾਨ ਜਿਹੜੇ ਮਾਨ ਪੱਤੇ ਲਏ ਨੇ ਉਹ ਵੀ ਵਾਪਸ ਲਏ ਜਾਣ ਉਹਦੇ ਬਾਰੇ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਪਾਸੇ ਕਾਰਵਾਈ ਤਾਂ ਹੋ ਰਹੀ ਆ ਸਰਟੀਫਿਕੇਟ ਰੱਦ ਵੀ ਹੋ ਰਹੇ ਨੇ ਕਾਰਵਾਈ ਢਿੱਲੀ ਨੇ ਜੀ ਬਸ ਠੰਡੇ ਬਸਤੇ ਤੇ ਪਾਈ ਜਾਂਦੇ ਆ ਸਰ ਮੋਰਚ ਨੇ 77 ਮੁਲਾਜ਼ਮਾਂ ਦੇ ਗੈਸਟਡ ਆਫਿਸਰਸਗੇਓ ਜੀ ਸਰਕਾਰ ਨੇ ਉਸੇ ਦਾ ਹਾਈ ਕੋਰਟ ਨੇ ਉਸੇ ਦਾ ਸੰज्ञान ਲਿਆ ਤਾਂ ਇਹ ਸਰਕਾਰ ਦੀ ਨਲਾਇਕੀ ਹੈ ਹੈ ਜੀ ਕਾਰਵਾਈ ਹੋਣੀ ਚਾਹੀਦੀ ਹੈ